ਕਾਨਫਰੰਸ ਵਿੱਚ ਅੱਜ ਜਿਹੜਾ ਮੇਨ ਕਾਰਨ ਹੈ ਉਹ ਇਹ ਹੈ ਕਿ ਜੋ ਦੋ ਦਸੰਬਰ ਨੂੰ ਦੋ ਦਸੰਬਰ ਨੂੰ ਜੋ ਫਸੀਲ ਤੇ ਫੈਸਲੇ ਹੋਏ ਸੀਗੇ, ਉਹਦੇ ਵਿੱਚ ਜਿਹੜਾ ਪੰਜ ਸੱਤ ਮੈਂਬਰੀ ਕਮੇਟੀ ਬਣਾਈ ਗਈ ਸੀ ਭਰਤੀ ਵਾਸਤੇ।
ਚਾਰ ਹਾਂ ਚੱਲ।
ਸੋ ਉਹਦੇ ਵਿੱਚ ਜਿਹੜੀ ਦੂਈ ਧਿਰ ਹੈ, ਜਿਹੜੀ ਇਸ ਟਾਈਮ ਮੌਜੂਦਾ ਧਿਰ ਹੈ, ਉਸ ਨੇ ਜਿਹੜੀ ਭਰਤੀ ਕਰੀ ਹੈ ਸਾਰੀ ਫੇਕ ਕਰੀ ਹੈ ਔਰ ਆਪੇ ਉਹਨਾਂ ਨੇ ਭਰਤੀ ਕਰਕੇ ਫੇਕ ਆਪੇ ਆਪਣੇ ਡੈਲੀਗੇਟ ਬਣਾ ਕੇ ਆਪੇ ਉਹ ਪ੍ਰਧਾਨ ਬਣ ਕੇ ਬੈਠ ਗਏ। ਲੇਕਿਨ ਇੱਕ ਪਾਸੇ ਸ੍ਰੀ ਅਕਾਲ ਤਖਤ ਸਾਹਿਬ ਤੋਂ ਸੱਤ ਮੈਂਬਰੀ ਕਮੇਟੀ ਬਣਾਈ ਹੈ ਜੋ ਭਰਤੀ ਕਰ ਰਹੀ ਹੈ। ਸੋ ਪਹਿਲਾਂ ਇਹ ਛੇ ਮੈਂਬਰੀ ਸੀ, ਬਾਅਦ 'ਚ ਇਸ ਨੂੰ ਸੱਤ ਮੈਂਬਰੀ ਕੀਤਾ ਗਿਆ। ਸੋ ਉਹਦੇ ਦੋ ਮੈਂਬਰ ਜਿਹੜੇ ਇਹਨਾਂ ਦੇ ਚਮਚੇ ਸੀਗੇ ਉਹ ਭੱਜ ਚੁੱਕੇ ਆ, ਲੇਕਿਨ ਪੰਜ ਮੈਂਬਰੀ ਕਮੇਟੀ ਜਿਹੜੀ ਰਹਿ ਚੁੱਕੀ ਹੈ ਉਹ ਅਲੱਗ-ਅਲੱਗ ਸ਼ਹਿਰਾਂ ਵਿੱਚ ਜਾ ਕੇ, ਅਲੱਗ-ਅਲੱਗ ਜ਼ਿਲ੍ਹਿਆਂ ਵਿੱਚ ਜਾ ਕੇ ਭਰਤੀ ਕਰ ਰਹੀ ਹੈ ਔਰ ਉਸ ਨੂੰ ਬਹੁਤ ਉਤਸ਼ਾਹ ਮਿਲ ਰਿਹਾ ਹੈ। ਐਸੇ ਤਰ੍ਹਾਂ ਹੀ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਨੇ ਸਾਨੂੰ ਟਾਈਮ ਦਿੱਤਾ ਹੈ ਚਾਰ ਆਪਣਾ ਚਾਰ ਮਈ ਨੂੰ ਔਰ ਇੱਥੇ ਆ ਰਿਹਾ, ਜੋ ਭਰਤੀ ਮੁਹਿੰਮ ਹੈ ਉਸ ਨੂੰ ਹੋਰ ਹੰਗਾਰਾ ਦੇਣ ਵਾਸਤੇ ਇੱਥੇ ਪਹੁੰਚ ਰਹੇ ਆ। ਉਸ ਵਿੱਚ ਗਿਆਨੀ ਜੀ ਆਪਣਾ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਸਾਬਕਾ ਜਥੇਦਾਰ ਜੀ ਗਿਆਨੀ ਹਰਪ੍ਰੀਤ ਸਿੰਘ ਜੀ ਅਤੇ ਐਮ ਐਲ ਏ ਮਨਪ੍ਰੀਤ ਸਿੰਘ ਇਆਲੀ ਉਹ ਵੀ ਪਹੁੰਚ ਰਹੇ ਆ। ਸੋ ਸਾਰੀਆਂ ਸੰਗਤਾਂ ਨੂੰ ਸਾਡੇ ਵੱਲੋਂ ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ ਉਹਦੇ ਵਿੱਚ ਇਹੀ ਸੰਦੇਸ਼ਾ ਦਿੱਤਾ ਜਾ ਰਿਹਾ ਕਿ ਚਾਰ ਤਰੀਕ ਨੂੰ ਸਹੀ ਦਸ ਵਜੇ ਗੁਰਦੁਆਰਾ ਗੜੀ ਭੌਰਖਾ ਸਾਹਿਬ ਦੇ ਸਾਹਮਣੇ ਵੱਡਾ ਇਕੱਠ ਕੀਤਾ ਜਾ ਰਿਹਾ ਹੈ। ਉਸ ਵਿੱਚ ਸਾਰੀਆਂ ਸੰਗਤਾਂ ਵੱਧ ਤੋਂ ਵੱਧ ਪਹੁੰਚਣ, ਉਹਨਾਂ ਦੇ ਵਿਚਾਰ ਸੁਣਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਮੈਂ ਬੇਨਤੀ ਕਰਾਂਗਾ
ਪੁੱਛ ਲੈਣਾ, ਕੋਈ ਨਹੀਂ।
ਨਹੀਂ, ਕੋਈ ਨਹੀਂ, ਬੁਲਾ ਲੈਂਦਾ।
ਅਹ ਪੈਂਟਾ ਜੀ, ਕਿੰਨੀ ਕੁ ਸੰਗਤ ਹੈ ਜਿਹੜੀ ਇਹ ਪਹੁੰਚੇਗੀ ਇਸ?
ਸਭ ਤੋਂ ਪਹਿਲਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਗਭਗ ਇੱਕ ਹਫ਼ਤੇ ਦੇ ਵਿੱਚ ਅਸੀਂ ਵੱਖ-ਵੱਖ ਟੀਮਾਂ ਬਣਾ ਕੇ ਵੱਖ-ਵੱਖ ਪਿੰਡਾਂ ਦੇ ਵਿੱਚ ਜਾ ਰਹੇ ਹਾਂ, ਸੰਗਤਾਂ ਨਾਲ ਸੰਪਰਕ ਕਰ ਰਹੇ ਹਾਂ ਤੇ ਸਾਨੂੰ ਉਮੀਦ ਹੈ ਕਿ ਬਹੁਤ ਤਾਦਾਦ ਦੇ ਵਿੱਚ ਸੰਗਤ ਪਹੁੰਚੂਗੀ, ਕਿਉਂਕਿ ਇਹੋ ਜਿਹੇ ਇਕੱਠ- ਇਕੱਠਾਂ ਦੇ ਕਦੇ ਐਸਟੀਮੇਟ ਨਹੀਂ ਹੁੰਦੇ। ਤੇ ਫੇਰ ਵੀ ਸਾਨੂੰ ਉਮੀਦ ਹੈ ਲਗਭਗ ਪੰਦਰਾਂ ਸੌ ਦੋ ਹਜ਼ਾਰ ਦੇ ਲਗਭਗ ਘੱਟੋ ਘੱਟ ਸੰਗਤ ਇਸ ਸਮਾਗਮ ਦੇ ਵਿੱਚ ਪਹੁੰਚੂਗੀ, ਕਿਉਂਕਿ ਜੋ ਮੌਜੂਦਾ ਹਾਲਾਤ ਨੇ ਸਿੱਖ ਪੰਥ ਦੇ, ਪੰਜਾਬ ਦੇ, ਅਕਾਲੀ ਦਲ ਦੇ, ਉਹ ਬਹੁਤ ਭੈੜੇ ਨੇ, ਕਿਉਂਕਿ ਅਕਾਲੀ ਦਲ ਹੀ ਇੱਕ ਇਹੋ ਜਿਹੀ ਪਾਰਟੀ ਹੈ ਜੋ ਪੰਜਾਬ ਦੀ ਸਿੱਖ ਪੰਥ ਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਹੱਕਾਂ ਵਾਸਤੇ ਲੜ ਸਕਦੀ ਹੈ। ਸੋ ਅਕਾਲੀ ਦਲ ਦਾ ਸੁਰਜੀਤ ਹੋਣਾ ਪੰਜਾਬ ਦੇ ਲਈ, ਸਿੱਖ ਪੰਥ ਲਈ ਬਹੁਤ ਜ਼ਰੂਰੀ ਹੈ। ਇਸ ਸਬੰਧ ਦੇ ਵਿੱਚ ਹੀ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਉਹ ਭਰਤੀ ਮੁਹਿੰਮ ਨੂੰ ਹੀ ਤੇਜ਼ ਕਰਨ ਦੇ ਲਈ ਪਹੁੰਚ ਰਹੇ ਨੇ।
ਤੇ ਅਸੀਂ ਅਪੀਲ ਕਰਦੇ ਹਾਂ ਸੰਗਤਾਂ ਨੂੰ, ਪੇਂਡੂ ਸੰਗਤਾਂ ਤੇ ਸ਼ਹਿਰੀ ਸੰਗਤਾਂ ਨੂੰ ਕਿ ਭਾਈ ਵੱਧ ਤੋਂ ਵੱਧ ਇਸ ਇਕੱਤਰਤਾ ਦੇ ਵਿੱਚ ਪਹੁੰਚ ਕੇ ਗਿਆਨੀ ਹਰਪ੍ਰੀਤ ਸਿੰਘ ਸਿੰਘ ਸਾਹਿਬ ਦੇ ਵਿਚਾਰ ਸੁਣੋ, ਮਨਪ੍ਰੀਤ ਸਿੰਘ ਇਯਾਲੀ ਉਹਨਾਂ ਦੇ ਵਿਚਾਰ ਸੁਣੋ ਤੇ ਸਾਡੇ ਪੰਜਾਬ ਦੀ ਬੇਦਾਗ ਸ਼ਖਸੀਅਤ ਜੋ ਲਗਭਗ ਪੱਚੀ ਸਾਲਾਂ ਤੋਂ ਜੋ ਇਹ ਅਕਾਲੀ ਦਲ ਦੇ ਲੀਡਰ ਆਪ ਹੁਦਰੀਆਂ ਕਰ ਰਹੇ ਨੇ ਅਕਾਲੀ ਸਿਧਾਂਤਾਂ ਦੀਆਂ, ਅਕਾਲੀ ਮਰਿਆਦਾ ਦੀਆਂ, ਜਿਨ੍ਹਾਂ ਨੇ ਰੱਜ ਕੇ ਧੱਜੀਆਂ ਉਡਾਈਆਂ, ਜਿਸ ਕਾਰਨ ਅੱਜ ਪੰਥ ਦਾ, ਅੱਜ ਅਕਾਲੀ ਦਲ ਦਾ ਇਹ ਹਾਲ ਹੋਇਆ। ਸਰਦਾਰ ਰਵੀ ਇੰਦਰ ਸਿੰਘ ਜੀ ਉਹ ਵਿਸ਼ੇਸ਼ ਤੌਰ ਤੇ ਪਹੁੰਚ ਰਹੇ ਨੇ। ਸਮੁੱਚੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਇਸ ਇਕੱਠ ਦੇ ਵਿੱਚ ਪਹੁੰਚ ਕੇ ਸੰਗਤਾਂ ਦੇ ਵਿਚਾਰ ਸੁਣੋ, ਲੀਡਰਾਂ ਦੇ ਸਾਡੇ ਵਿਚਾਰ ਸੁਣੋ।
ਇਸ ਦਿਨ ਕੋਈ ਵੱਡਾ ਐਲਾਨ ਵੀ ਕੀਤਾ ਜਾ ਸਕਦਾ ਹੈ ਜੀ?
ਵੱਡਾ ਐਲਾਨ ਤਾਂ ਇਹੀ ਹੈ ਜੀ ਵੀ ਇਹਦੇ ਬਾਰੇ ਹੀ ਹੈ, ਭਰਤੀ ਜੋ ਹੈਗੀ ਹੈ ਭਰਤੀ ਦੇ ਸੰਬੰਧ ਦੇ ਵਿੱਚ ਹੈਗੀ ਹੈ, ਕਿਉਂਕਿ ਮੇਨ ਜਿਹੜਾ ਸਾਡਾ ਜੋ ਹੈਗਾ ਇਹ ਸੰਘਰਸ਼ ਹੈ ਹਜੇ ਤਾਂ ਭਰਤੀ ਕਰਨ ਤੇ ਜ਼ੋਰ ਹੈ, ਕਿਉਂਕਿ ਉਸ ਤੋਂ ਬਾਅਦ ਹੀ ਜੋ ਅੱਗੇ ਦਾ ਜੋ ਕੋਈ ਪ੍ਰੋਗਰਾਮ ਹੋਊਗਾ ਉਹ ਤੁਹਾਡੇ ਸਾਹਮਣੇ।
ਸੁਖਬੀਰ sukhbir singh badal ਸਾਹਿਬ ਵੀ ਜਿਹੜਾ ਹੈ ਕਹਿ ਰਹੇ ਨੇ ਕਿ ਪੱਚੀ ਲੱਖ ਤੋਂ ਵੱਧ ਭਰਤੀ ਕਰ ਚੁੱਕੇ ਆ ਉਹ ਪੰਜਾਬ ਦੇ ਵਿੱਚ।
ਦੇਖੋ ਜੀ, ਕਹਿਣ ਨੂੰ ਤਾਂ ਉਹ ਇੱਕ ਕਰੋੜ ਕਹਿ ਦੇਣ ਵੀ ਭਰਤੀ ਕਰਤੀ, ਮਸਲਾ ਤਾਂ ਇਦਾਂ ਹੈ ਨਾ ਵੀ ਮਸਲਾ ਤਾਂ ਵੋਟਾਂ ਤਾਂ ਪਈਆਂ ਅਠਾਰਾਂ ਲੱਖ ਤੇ ਪੱਚੀ ਲੱਖ ਕਿੱਥੋਂ ਹੋ ਗਈ ਭਰਤੀ? ਤੇ ਕਹਿਣ ਨੂੰ ਜਿੰਨੇ ਮਰਜ਼ੀ ਕਹੀ ਜਾਣ ਬੋਗਸ ਭਰਤੀ ਹੈ, ਸਾਡੀ ਜੋ ਭਰਤੀ ਹੈ ਬਿਲਕੁਲ ਇੱਕ ਨੰਬਰ ਦੇ ਵਿੱਚ ਸਹੀ ਭਰਤੀ ਹੈ। ਬਕਾਇਦਾ ਅਸੀਂ ਆਧਾਰ ਕਾਰਡ ਨੰਬਰ ਉਹ ਪਰਚੀ ਤੇ ਪਾਉਂਦੇ ਆ, ਫੋਨ ਨੰਬਰ ਲਿਖਦੇ ਆ, ਤੇ ਇਦਾਂ ਨਹੀਂ ਹੈਗਾ ਵੀ ਅਸੀਂ ਘਰ ਬੈਠ ਕੇ ਹੀ ਵੋਟਰ ਲਿਸਟ ਲੈ ਕੇ ਪਰਚੀਆਂ ਕੱਟਤੀਆਂ ਤੇ ਕਹਿ ਤਾ ਭਰਤੀ ਹੋ ਗਈ। ਤੁਸੀਂ ਆਪਣੇ ਲੈਵਲ ਤੇ ਫੋਨ ਕਰਕੇ ਵੀ, ਤੁਸੀਂ ਚਾਹੇ ਪ੍ਰੈਸ ਵਾਲੇ ਆ, ਜੇ ਤੁਹਾਨੂੰ ਅਸੀਂ ਕਾਪੀ ਦੀਆਂ ਭਰਤੀਆਂ ਦਿਖਾ ਦਾਂਗੇ, ਤੁਸੀਂ ਆਪਣੇ ਲੈਵਲ ਤੇ ਫੋਨ ਤੇ ਫੋਨ ਕਰਕੇ ਪੁੱਛ ਸਕਦੇ ਹੋ ਕਿ ਤੁਸੀਂ ਅਕਾਲੀ ਦਲ ਦੀ ਜੋ ਅਕਾਲ ਤਖਤ ਸਾਹਿਬ ਦਾ ਆਦੇਸ਼ ਦੇ ਅਨੁਸਾਰ ਜੋ ਭਰਤੀ ਹੋ ਰਹੀ ਆ, ਤੁਸੀਂ ਉਹਦੇ ਮੈਂਬਰ ਬਣੇ ਹੋ। ਜੇ ਸੰਗਤ ਨੇ ਹਾਂ ਕਹਿਤੀ ਫਿਰ ਤਾਂ ਤੁਸੀਂ ਆਪੇ ਕਹੋਗੇ ਕਿ ਤੁਹਾਡੀ ਭਰਤੀ ਸਹੀ ਹੈ।
ਪੈਂਟਾ ਜੀ, ਜਦੋਂ ਵੀ ਬਗਾਵਤ ਹੁੰਦੀ ਹੈ ਅਕਾਲੀ ਦਲ ਦੇ ਵਿੱਚ, ਇੱਕ ਨਵੀਂ ਪਾਰਟੀ ਜਨਮ ਲੈਂਦੀ ਹੈ। ਨਵੀਂ ਪਾਰਟੀ ਜਦੋਂ ਬਣਦੀ ਹੈ ਤਾਂ ਉਹ ਆਪਣੇ ਮੁੱਦਿਆਂ ਨੂੰ ਲੈ ਕੇ ਤੁਰ ਪੈਂਦੀ ਹੈ ਤੇ ਪੰਥਕ ਮੁੱਦਿਆਂ ਦੀ ਗੱਲ ਕਰਨਾ ਜਿਹੜੀ ਛੱਡ ਦਿੱਤੀ ਜਾਂਦੀ ਹੈ। ਲੱਗਦਾ ਹੈ ਕਿ ਹੁਣ ਇੱਕ ਹੋਰ ਪਾਰਟੀ ਦਾ ਜਨਮ ਹੋਏਗਾ ਜੀ, ਜਾਂ ਫਿਰ ਕਿਸੇ ਕਿਸੇ ਸਮੇਂ ਤੇ ਸਾਰੀਆਂ ਪਾਰਟੀਆਂ ਇਕੱਠੀਆਂ ਹੋ ਕੇ ਅਕਾਲੀ ਦਲ ਨੂੰ ਮਜ਼ਬੂਤ ਕਰਨਗੀਆਂ?
ਨਵੀਂ ਪਾਰਟੀ ਦਾ ਕੋਈ ਜਨਮ ਨਹੀਂ ਜਨਮ ਨਹੀਂ ਹੋਊਗਾ ਜੀ, ਕਿਉਂਕਿ ਅਸੀਂ ਤਾਂ ਸ਼੍ਰੋਮਣੀ ਅਕਾਲੀ ਦਲ ਨੂੰ ਸੁਰਜੀਤ ਕਰਨ ਲੱਗੇ ਹੋਏ ਹਾਂ।
ਹੂੰ।
ਅੱਜ ਜੋ ਸ਼੍ਰੋਮਣੀ ਅਕਾਲੀ ਦਲ ਦੀ ਇੱਕ ਪਰਿਵਾਰ ਵੱਲੋਂ ਜੋ ਦੁਰਦਸ਼ਾ ਸਿਧਾਂਤਕ ਘਾਣ ਕਰਕੇ ਕੀਤੀ ਗਈ ਹੈ, ਉਹ ਤੁਹਾਡੇ ਸਾਹਮਣੇ ਹੈ। ਅਸੀਂ ਲਗਭਗ ਤੁਹਾਨੂੰ ਦੱਸਿਆ ਹੀ ਕਿ ਪੱਚੀ ਸਾਲਾਂ ਤੋਂ ਅਕਾਲੀ ਦਲ ਦੀ ਅਕਾਲੀ ਦਲ ਮੁੜ ਅਕਾਲੀ ਦਲ ਨੂੰ ਲੀਹਾਂ ਤੇ ਲਿਆਉਣ ਵਾਸਤੇ, ਅਸਲੀ ਸਿਧਾਂਤਕ ਤੌਰ ਤੇ ਅਕਾਲੀ ਦਲ ਨੂੰ ਲੀਹਾਂ ਤੇ ਲਿਆਉਣ ਵਾਸਤੇ ਲੜਾਈ ਲੜ ਰਹੇ ਹਾਂ। ਅਸੀਂ ਕੋਈ ਨਵੀਂ ਪਾਰਟੀ ਨਹੀਂ ਬਣਾ ਰਹੇ, ਅਸੀਂ ਤਾਂ ਉਸੇ ਪਾਰਟੀ ਵਾਸਤੇ ਸੰਘਰਸ਼ ਕਰ ਰਹੇ ਹਾਂ ਜਿਸ ਪੰਥਕ ਪਾਰਟੀ ਨੂੰ, ਜਿਹੜੀ ਸ਼ਹੀਦਾਂ ਦੀ ਪਾਰਟੀ ਹੈ, ਜਿਹੜੀ ਸੰਘਰਸ਼ਾਂ ਚੋਂ ਨਿਕਲੀ ਹੈ, ਉਸ ਪਾਰਟੀ ਦੇ ਉੱਤੇ ਇੱਕ ਪਰਿਵਾਰ ਕਬਜ਼ਾ ਕਰੀ ਬੈਠਾ, ਉਹਨਾਂ ਤੋਂ ਅਸੀਂ ਮੁਕਤ ਕਰਾਉਣ ਦੀ ਲੜਾਈ ਲੜ ਰਹੇ ਹਾਂ, ਨਾ ਕਿ ਅਸੀਂ ਨਵੀਂ ਪਾਰਟੀ ਨੂੰ ਬਣਾਉਣ ਦੀ ਲੜਾਈ ਲੜ ਰਹੇ ਹਾਂ।
ਜੇਕਰ ਜਿਸ ਪਰਿਵਾਰ ਦਾ ਤੁਹਾਡੇ ਵੱਲੋਂ ਜ਼ਿਕਰ ਕੀਤਾ ਜਾ ਰਿਹਾ, ਉਹ ਪਰਿਵਾਰ ਇਸ ਪਾਰਟੀ ਤੋਂ ਵੱਖ ਹੋ ਜਾਂਦਾ ਜਾਂ ਲਾਂਭੇ ਕਰ ਦਿੱਤਾ ਜਾਂਦਾ, ਫਿਰ ਸਾਰੀਆਂ ਪਾਰਟੀਆਂ ਇਕਜੁੱਟ ਹੋਣਗੀਆਂ, ਅਕਾਲੀ ਦਲ ਦੇ ਵਿੱਚ ਜੁੜਨਗੀਆਂ ਜੀ?
ਬਿਲਕੁਲ ਬਿਲਕੁਲ ਇਕਜੁੱਟ ਹੋਣਗੀਆਂ ਜੀ, ਤੁਹਾਡੇ ਸਾਹਮਣੇ ਸਭ ਕੁਝ ਆ ਜਾਊਗਾ, ਕਿਉਂਕਿ ਅਕਾਲੀ ਦਲ ਪੰਥ ਦੀ ਪਾਰਟੀ ਹੈ। ਇਸ ਗੱਲ ਨੂੰ ਇੱਕ ਪਰਿਵਾਰ ਦਾ ਪਰਿਵਾਰ ਵੀ ਮੰਨਦਾ ਹੈ ਕਿ ਅਕਾਲੀ ਦਲ ਸਿੱਖ ਕੌਮ ਦੀ ਪੰਥ ਦੀ ਪਾਰਟੀ ਹੈ, ਪੰਜਾਬ ਦੀ ਪਾਰਟੀ ਹੈ। ਜੇ ਉਹ ਇਸ ਗੱਲ ਨੂੰ ਮੰਨਦਾ ਸੀ, ਬਹੁਤ ਵਾਰ ਸੁਣਿਆ ਟੀਵੀ ਰਾਹੀਂ, ਤੁਹਾਡੇ ਚੈਨਲਾਂ ਰਾਹੀਂ, ਕਿ ਉਹ ਇਹ ਗੱਲ ਕਹਿੰਦੇ ਨੇ ਕਿ ਜੋ ਅਕਾਲੀ ਦਲ ਉਹ ਪੰਥ ਦੀ ਪਾਰਟੀ ਹੈ। ਪਰ ਜੇ ਪੰਥ ਦੀ ਪਾਰਟੀ ਹੈ, ਜੇ ਪੰਥ ਨਹੀਂ ਚਾਹੁੰਦਾ ਕਿ ਭਾਈ ਤੁਸੀਂ ਪ੍ਰਧਾਨ ਰਹੋ, ਤੁਸੀਂ ਲਾਂਭੇ ਹੋ ਜਾਓ, ਇਸ ਕਰਕੇ ਕਹਿੰਦੇ ਕੁਝ ਹੋਰ ਨੇ, ਕਰਦੇ ਕੁਝ ਹੋਰ ਨੇ। ਉਸ ਉਹ ਇਸ ਪਾਰਟੀ ਨੂੰ, ਅਕਾਲੀ ਦਲ ਨੂੰ ਆਪਣੇ ਪਰਿਵਾਰ ਦੀ ਜਗੀਰ ਸਮਝੀ ਬੈਠੇ ਨੇ, ਇਸੇ ਕਰਕੇ ਉਹ ਅਸਤੀਫਾ ਨਹੀਂ ਦੇ ਰਹੇ।
ਫਿਰ ਉਸ ਪਾਰਟੀ ਦੇ ਪ੍ਰਧਾਨ ਦੀ ਚੋਣ ਕਿਵੇਂ ਹੋਊਗੀ? ਕਿਉਂਕਿ ਜਿੰਨੀਆਂ ਵੀ ਤੁਹਾਡੀਆਂ ਜਿਹੜੀਆਂ ਪਾਰਟੀਆਂ, ਅਕਾਲੀ ਦਲ ਅੰਮ੍ਰਿਤਸਰ, ਉੱਨੀ ਸੌ ਵੀਹ ਜਾਂ ਹੋਰ ਪਾਰਟੀਆਂ ਵੀ ਹੈ, ਉਹਨਾਂ ਦੇ ਆਗੂ ਸਾਹਿਬਾਨ ਤਾਂ ਨਹੀਂ ਕਹਿਣਗੇ ਵੀ ਮੈਂ ਪ੍ਰਧਾਨ ਬਣਾਂਗਾ, ਮੈਂ ਪ੍ਰਧਾਨ ਬਣਾਂਗਾ, ਰੌਲਾ ਫੇਰ ਉਹੀ ਪੈ ਜਾਵੇ ਜੀ।
ਦੇਖੋ ਜੀ, ਅਕਾਲੀ ਦਲ ਉੱਨੀ ਸੌ ਵੀਹ ਦੀ ਮੈਂ ਤੁਹਾਨੂੰ ਗੱਲ ਦੱਸਦਾ ਜੀ। ਅਕਾਲੀ ਦਲ ਉੱਨੀ ਸੌ ਵੀਹ ਸਾਡੀ ਜਲੰਧਰ ਮੀਟਿੰਗ ਹੋਈ ਸੀਗੀ ਪਿਛਲੇ ਮਹੀਨੇ, ਉਹਦੇ ਵਿੱਚ ਅਕਾਲੀ ਦਲ ਉੱਨੀ ਸੌ ਵੀਹ ਭੰਗ ਕਰਤਾ ਅਕਾਲ ਤਖਤ ਸਾਹਿਬ ਦੇ ਆਦੇਸ਼ਾਂ ਦੇ ਅਨੁਸਾਰ, ਜਥੇਦਾਰ ਦੇ ਆਦੇਸ਼ਾਂ ਦੇ ਅਨੁਸਾਰ, ਜੋ ਦੋ ਦਸੰਬਰ ਨੂੰ ਫੈਸਲਾ ਹੋਇਆ ਸੀ ਕਿ ਸਾਰੇ ਆਪਣੇ ਆਪਣੇ ਚੁੱਲ੍ਹੇ ਸਮੇਟ ਕੇ ਇੱਕ ਝੰਡੇ ਥੱਲੇ ਇਕੱਤਰ ਹੋ, ਅਕਾਲ ਸਾਹਿਬ ਅਕਾਲ ਤਖਤ ਸਾਹਿਬ ਦੇ ਝੰਡੇ ਥੱਲੇ ਇਕੱਤਰ ਹੋ। ਇਸੇ ਤਰਜ਼ ਤੇ ਚੱਲਦੇ ਹੋਏ ਸਰਦਾਰ ਰਵੀ ਇੰਦਰ ਸਿੰਘ ਹੋਣਾ ਨੇ ਅਕਾਲੀ ਦਲ ਉੱਨੀ ਸੌ ਵੀਹ ਭੰਗ ਕਰਤਾ ਤੇ ਅਸੀਂ ਵੀ ਇਸ ਭਰਤੀ ਦੇ ਵਿੱਚ ਸ਼ਾਮਲ ਹਾਂ। ਜਿਹੜਾ ਭਰਤੀ ਵੱਧ ਕਰੂਗਾ, ਜੋ ਆਪਣੀ ਹਿੰਮਤ ਕਰੂਗਾ, ਜੋ ਵੀ ਸਿੱਖ ਸੰਗਤਾਂ ਜਿਹਨੂੰ ਚਾਹੁਣਗੀਆਂ, ਉਹ ਆਪਣਾ ਪ੍ਰਧਾਨ ਚੁਣ ਲੂਗਾ ਜੀ। ਕਿਉਂਕਿ ਹੁਣ ਮੌਜੂਦਾ ਸਮੇਂ ਕੋਈ ਇਹੋ ਜਿਹੀ ਗੱਲ ਨਹੀਂ ਹੈਗੀ ਕੋਈ ਆਪਸੀ ਮਤਭੇਦ ਹੈ, ਆਪਸੀ ਕੁਝ ਹੋਰ ਹੈ। ਸਭ ਇੱਕ ਅਕਾਲ ਤਖਤ ਸਾਹਿਬ ਦੇ ਝੰਡੇ ਥੱਲੇ ਇਕੱਠੇ ਹੋ ਕੇ ਆਪਣੀ ਲੜਾਈ ਲੜ ਰਹੇ ਆ, ਕਿਉਂਕਿ ਜੋ ਪੁਰਾਤਨ ਸਮਿਆਂ ਦੇ ਵਿੱਚ ਵੀ ਜੋ ਸਿੱਖਾਂ ਦੀਆਂ ਮਿਸਲਾਂ ਸੀ, ਉਸ ਸਮੇਂ ਵੀ ਉਹ ਸਾਰੇ ਮਤਭੇਦ ਆਪਣੇ ਮਿਟਾ ਕੇ ਇੱਕ ਇੱਕ ਝੰਡੇ ਥੱਲੇ ਇਕੱਤਰ ਹੁੰਦਾ ਸੀ ਅਕਾਲ ਤਖਤ ਸਾਹਿਬ ਦੇ, ਤੇ ਅੱਜ ਵੀ ਉਸੇ ਤਰ੍ਹਾਂ ਇੱਕ ਅਕਾਲ ਤਖਤ ਸਾਹਿਬ ਦੇ ਝੰਡੇ ਥੱਲੇ ਹੋ ਕੇ ਆਪਣੀ ਜੋ ਲੜਾਈ ਆ ਉਹ ਲੜ ਰਹੇ ਨੇ।
ਸ਼ਾਟੂ ਜੀ, ਲਗਾਤਾਰ ਤੁਹਾਡੀ ਮੀਟਿੰਗਾਂ ਪਿੰਡਾਂ ਦੇ ਵਿੱਚ ਹੋ ਰਹੀਆਂ ਨੇ, ਤਾਂ ਕਿਵੇਂ ਦਾ ਹੁੰਗਾਰਾ ਮਿਲ ਰਿਹਾ ਹੈ ਕਿ ਕਿੰਨਾ ਕੁ ਵੱਡਾ ਇਕੱਠ ਹੋਣ ਦੀ ਉਮੀਦ ਹੈ? ਕਿਉਂਕਿ ਹੁਣ ਤੱਕ ਤੁਸੀਂ ਕਈ ਪਿੰਡਾਂ ਦੇ ਵਿੱਚ ਮੀਟਿੰਗਾਂ ਕਰ ਚੁੱਕੇ ਹੋ ਲਗਾਤਾਰ, ਤੁਹਾਡੇ ਸੋਸ਼ਲ ਮੀਡੀਆ ਤੋਂ ਅਸੀਂ ਦੇਖਦੇ ਹਾਂ ਫੋਟੋ ਵਗੈਰਾ ਵੀ, ਤਾਂ ਕੀ ਲੋਕ ਕਹਿੰਦੇ ਨੇ ਇਸ ਜਿਹੜਾ ਪੰਥਕ ਇਕੱਠ ਬਾਰੇ?
ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਜੀ ਗੱਲ ਇੱਦਾਂ ਹੈ ਵੀ ਇਹ ਜਿਹੜਾ ਪੰਥਕ ਇਕੱਠ ਹੋ ਰਿਹਾ, ਇਹ ਕੋਈ ਕਿਸੇ ਪਾਰਟੀ ਦਾ ਇਕੱਠ ਨਹੀਂ ਹੈ। ਇਹ ਅਕਾਲ ਤਖਤ ਵੱਲੋਂ ਜਿਹੜੀ ਕਮੇਟੀ ਸਾਜੀ ਗਈ ਸੀ ਸੱਤ ਮੈਂਬਰੀ, ਉਹਦਾ ਇਹ ਇਕੱਠ ਸੀ। ਉਹਨਾਂ ਨੂੰ ਕਿਹਾ ਸੀ ਵੀ ਸੱਤ ਮੈਂਬਰੀ, ਉਹਦਾ ਜਿਹੜਾ ਪ੍ਰਧਾਨ ਵੀ ਅਕਾਲ ਤਖਤ ਵੱਲੋਂ ਹਰਜਿੰਦਰ ਸਿੰਘ ਧਾਮੀ ਜਿਹੜੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ, ਉਹਨਾਂ ਨੂੰ ਥਾਪਿਆ ਗਿਆ ਸੀ। ਲੇਕਿਨ ਉਹਨਾਂ ਨੇ ਇਸ ਕਮੇਟੀ ਨੂੰ ਖਾਰਜ ਕਰਨ ਵਾਸਤੇ, ਇਹਨੂੰ ਮਤਲਬ ਕਰਨ ਵਾਸਤੇ ਉਹ ਸਾਰੇ ਦੋਹੇ ਪ੍ਰਧਾਨ, ਸਾਬਕਾ ਪ੍ਰਧਾਨ ਕਿਰਪਾਲ ਸਿੰਘ ਬਡੂੰਗਰ ਤੇ ਮੌਜੂਦਾ ਪ੍ਰਧਾਨ ਹਰਜਿੰਦਰ ਸਿੰਘ ਧਾਮੀ, ਉਹ ਪਾਸੇ ਹਟ ਗਏ। ਆਖਰ ਮੁੜ ਕੇ ਉਹਨਾਂ ਨੇ ਉਹ ਕੋਸ਼ਿਸ਼ਾਂ ਕਰੀਆਂ ਵੀ ਉਹਨਾਂ ਨੂੰ ਬੈਠੇ ਵੀ ਹੈ, ਪਰ ਨਹੀਂ ਉਹਨਾਂ ਨੇ ਕੋਈ ਦੱਸਿਆ। ਉਸ ਤੋਂ ਬਾਅਦ ਜਿਹੜਾ ਅਕਾਲ ਤਖਤ ਸਾਹਿਬ ਦੇ ਜਥੇਦਾਰ ਰਘਵੀਰ ਸਿੰਘ ਜੀ ਨੇ ਕਿਹਾ ਵੀ ਜਿਹੜੀ ਇਹ ਪੰਜ ਮੈਂਬਰ ਰਹਿ ਗਏ, ਪੰਜ ਮੈਂਬਰੀ ਕਮੇਟੀ ਉਹ ਇਸ ਭਰਤੀ ਨੂੰ ਸ਼ੁਰੂ ਕਰੇ। ਉਹ ਜਿਹੜੀ ਭਰਤੀ ਹੈ ਅੱਜ ਉਹ ਉਹਨਾਂ ਦੀ ਅਗਵਾਈ ਵਿੱਚ ਚੱਲ ਰਹੀ ਹੈ। ਇਹ ਜਿਹੜਾ ਲਗਾਤਾਰ ਪਿੰਡਾਂ 'ਚ ਅਸੀਂ ਜਾ ਰਹੇ, ਪਿੰਡਾਂ 'ਚ ਲੋਕਾਂ ਦਾ ਬਹੁਤ ਸਹਿਯੋਗ ਹੈ, ਕਿਉਂਕਿ ਜਿਹੜਾ ਅਕਾਲ ਤਖਤ ਸਾਹਿਬ ਹੈ ਨਾ, ਜਿਹੜਾ ਕੋਈ ਸਿੱਖ ਹੈ ਉਹ ਅਕਾਲ ਤਖਤ ਤੋਂ ਕਦੇ ਆਕੀ ਨਹੀਂ ਹੋ ਸਕਦਾ। ਸੋ ਇਸ ਕਰਕੇ ਜਿਹੜੀ ਇਹ ਭਰਤੀ ਹੋ ਰਹੀ ਹੈ ਇਹ ਅਕਾਲ ਤਖਤ ਨੂੰ ਸਮਰਪਿਤ ਹੈ। ਉਸ ਤੋਂ ਬਾਅਦ ਇਹਦੀ ਭਰਤੀ ਹੋਣ ਤੋਂ ਬਾਅਦ ਇਹਦੀ ਇਹਦੇ ਡੈਲੀਗੇਟ ਬਣਨੇ, ਡੈਲੀਗੇਟਾਂ ਨੇ ਜ਼ਿਲ੍ਹਾ ਜ਼ਿਲ੍ਹੇ ਚੋਂ ਮਤਲਬ ਡੈਲੀਗੇਟ ਬਣਾਉਣੇ, ਉਹਨਾਂ ਨੇ ਪੰਜਾਬ ਦੇ ਬਣਾਉਣੇ, ਉਸ ਤੋਂ ਬਾਅਦ ਜਾ ਕੇ ਅੱਗੇ ਜਿਹੜੀ ਜਿਹੜੀ ਮਤਲਬ ਪ੍ਰਧਾਨਗੀ ਦੀ ਆ ਹੋਰ ਚੱਲ ਚੱਲਣੀ ਹੈ। ਸੋ ਇਸ ਕਰਕੇ ਜਿਹੜੇ ਪਿੰਡਾਂ ਦਾ ਜੋ ਸਮਰਥਨ ਹੈ, ਪਿੰਡਾਂ ਦੇ ਲੋਕਾਂ ਦਾ ਜਿਹੜਾ ਸਹਿਯੋਗ ਹੈ, ਉਹ ਬਹੁਤ ਵੱਡੇ ਪੱਧਰ ਤੇ ਸਾਨੂੰ ਮਿਲ ਰਿਹਾ। ਸੋ ਆਉਣ ਵਾਲੀ ਜਿਹੜੀ ਚਾਰ ਤਰੀਕ ਆ, ਉਦੋਂ ਤੁਹਾਨੂੰ ਉਹਦਾ ਪਤਾ ਵੀ ਲੱਗ ਜਾਣਾ ਵੀ ਵਾਕਈ ਇਹ ਲੋਕ ਆਪ ਮੁਹਾਰੇ ਇਸ ਇਕੱਠ ਚ ਆਉਣਗੇ।
ਅੱਛਾ, ਪਿੰਡਾਂ 'ਚ ਤੁਸੀਂ ਗਏ ਹੋ, ਮੀਟਿੰਗਾਂ ਕੀਤੀਆਂ ਨੇ, ਦੂਜੇ ਤੁਹਾਡੇ ਵੱਲੋਂ ਕਿਤੇ ਕਿਸੇ ਨੂੰ ਰੋਕਣ ਦੀ ਕੋਸ਼ਿਸ਼ ਨਹੀਂ ਕੀਤੀ ਜਾ ਰਹੀ ਸੀ, ਕੋਈ ਗੱਲਬਾਤ ਹੋਈ ਹੋਵੇ ਤੁਹਾਡੀ?
ਨਹੀਂ, ਦੂਜਾ ਧੜਾ ਕੋਸ਼ਿਸ਼ ਕਰ ਰਿਹਾ ਰੋਕਣ ਦੀ, ਪਰ ਗੱਲ ਇਹ ਹੈ ਵੀ ਜਿਹੜਾ ਬੰਦਾ ਅੱਜ ਤੱਕ ਅਕਾਲ ਤਖਤ ਤੋਂ ਮੁਨਕਰ ਹੋਇਆ, ਕਦੇ ਸਿੱਖਾਂ ਨੇ ਉਹਨਾਂ ਨੂੰ ਕਦੇ ਮੋਹ ਨਹੀਂ ਦਿੱਤਾ। ਮਤਲਬ ਅੱਜ ਜਿਹੜੀ ਭਰਤੀ ਹੋ ਰਹੀ ਹੈ ਉਹ ਸਿੱਖਾਂ ਦੀ ਮਤਲਬ ਅਕਾਲ ਤਖਤ ਵੱਲੋਂ ਵਰਤ ਹੋ ਗਈ ਹੈ, ਚਾਹੇ ਕੋਈ ਵੀ ਬੰਦਾ ਉਹਨੂੰ ਰੋਕਣ ਦੀ ਕੋਸ਼ਿਸ਼ ਕਰੇ, ਲੇਕਿਨ ਇਹ ਜਿਹੜੇ ਅਕਾਲ ਤਖਤ ਤੋਂ ਕਦੇ ਸਿੱਖ ਟੁੱਟਿਆ ਨਹੀਂ। ਜਿਹੜਾ ਸਿੱਖ ਅਕਾਲ ਤਖਤ ਤੋਂ ਟੁੱਟ ਗਿਆ, ਆਪਣੀ ਜੜ ਤੋਂ ਟੁੱਟ ਗਿਆ, ਉਹ ਕਦੇ ਨਾ ਅੱਗੇ ਵਧਿਆ ਨਾ ਅੱਜ ਤੱਕ। ਤੁਸੀਂ ਪਿੱਛੇ ਦੇਖ ਲਓ, ਜਿਹੜਾ ਅਕਾਲ ਤਖਤ ਨੂੰ ਜਿਹਨੇ ਪਿੱਠ ਦਿਖਾਈ ਆ ਉਹ ਖਤਮ ਹੋਇਆ। ਸੋ ਜਿਹੜਾ ਅੱਜ ਵੀ ਅਕਾਲ ਤਖਤ ਨੂੰ ਪਿੱਠ ਦਿਖਾਉਣਗੇ ਤਾਂ ਉਹਨਾਂ ਦਾ ਕਦੇ ਕੁਝ ਨਹੀਂ ਹੋਣਾ। ਸੋ ਅਕਾਲ ਤਖਤ ਨਾਲ ਜਿਹਨੇ ਮੱਥਾ ਲਾਇਆ ਉਹ ਕਦੇ ਕਾਮਯਾਬ ਨਹੀਂ ਹੋਇਆ, ਜਿਹਨੇ ਅਕਾਲ ਤਖਤ ਅੱਗੇ ਸਿਰ ਝੁਕਾਇਆ ਉਹਨਾਂ ਦੀ ਉਹ ਕਾਮਯਾਬੀ ਮਿਲੀ ਹੈ ਅੱਜ ਤੱਕ।
ਚਾਰ ਤਰੀਕ ਨੂੰ ਕਿਵੇਂ ਦਾ ਤੁਸੀਂ ਅਰੇਂਜਮੈਂਟ ਕਰ ਰਹੇ ਹੋ, ਟੈਂਟ ਵਗੈਰਾ ਜਾਂ ਕਿਵੇਂ ਡਿਊਟੀਆਂ ਲਗਾ ਰਹੇ ਹੋ ਨੌਜਵਾਨਾਂ ਦੀਆਂ ਪਾਰਕਿੰਗ ਵਾਸਤੇ ਵੀ? ਇਕੱਠ ਦੇਖੋ, ਜਿਸ ਤਰੀਕੇ ਨਾਲ ਪੈਂਟ ਨੇ ਦੱਸਿਆ ਕਿ ਰੂਪਰੇਖਾ ਕੋਈ ਨਹੀਂ ਹੁੰਦੀ ਇਕੱਠ ਦੀ, ਵੱਧ ਸਕਦਾ ਹੈ, ਪਰ ਉਸ ਦੇ ਵਿੱਚ ਕਿਸ ਤਰੀਕੇ ਨਾਲ ਤੁਸੀਂ ਪਿੰਡਾਂ ਦੇ ਵਿੱਚ ਨੌਜਵਾਨਾਂ ਦੀ ਮੀਟਿੰਗਾਂ ਕਰ ਰਹੇ ਹੋ ਤਾਂ ਕਿਸ ਤਰੀਕੇ ਡਿਊਟੀਆਂ ਦੇ ਹੋ?
ਦੇਖੋ ਜੀ, ਜਿਹੜਾ ਇਕੱਠ ਵਾਸਤੇ ਲੰਗਰ ਕਮੇਟੀ ਵੀ ਬਣਾਤੀ, ਜਿਹੜਾ ਨਾਲ ਪਾਰਕਿੰਗ ਦਾ ਵੀ ਬਣ ਗਿਆ, ਉਹ ਸਾਹਮਣੇ ਸ਼ੈੱਡ ਹੈ, ਸ਼ੈੱਡ ਦੇ ਵਿੱਚ ਟੈਂਟ ਵਗੈਰਾ ਲਾ ਕੇ ਉਹ ਸਾਰਾ ਵਧੀਆ ਢੰਗ ਨਾਲ ਬਣ ਰਿਹਾ। ਸੋ ਇਹ ਇਹ ਸਾਰਾ ਜਿਹੜੀਆਂ ਡਿਊਟੀਆਂ ਇਹ ਲੱਗ ਜਾਣੀਆਂ ਤੇ ਚਾਰ ਤਰੀਕ ਨੂੰ ਬਕਾਇਦਾ ਪ੍ਰੋਪਰ ਐ ਸਹੀ ਢੰਗ ਨਾਲ ਜਿਹੜਾ ਇਕੱਠ ਹੋਊਗਾ।
ਥੋੜ੍ਹੀ ਥੋੜ੍ਹੀ ਲੋਕੇਸ਼ਨ ਦੱਸ ਦਿਓ ਦਰਸ਼ਕਾਂ ਨੂੰ, ਕਿੱਥੇ ਪਹੁੰਚਣ ਇਸ ਇਕੱਠ ਨੂੰ।
ਸੰਗਤਾਂ ਨੂੰ ਖਾਸ ਕਰਕੇ ਬੇਨਤੀ ਹੈ, ਜਿਹੜਾ ਗੁਰਦੁਆਰਾ ਗੜੀ ਭੋਰਖੜਾ ਸਾਹਿਬ ਬਲਾਕ ਮਾਜਰੀ 'ਚ ਜਦੋਂ ਆਪਾਂ ਬਜੀਦਪੁਰ ਨੂੰ ਜਾਂਦੇ ਹਾਂ, ਉਸ ਤੋਂ ਦੋ ਸੌ ਮੀਟਰ ਤੇ ਅੱਗੇ ਜਾ ਕੇ ਸੱਜੇ ਹੱਥ ਇੱਕ ਸ਼ੈੱਡ ਬਣਿਆ ਹੋਇਆ, ਉਸ ਸ਼ੈੱਡ ਦੇ ਵਿੱਚ ਇਹ ਸਾਰਾ ਜਿਹੜਾ ਪ੍ਰੋਗਰਾਮ ਹੈ ਹੋਣਾ, ਕਿਉਂ ਬਾਰਿਸ਼ ਦਾ ਵੀ ਮੌਸਮ ਹੈ, ਇਸ ਕਰਕੇ ਉਹ ਸਾਰਾ ਆਪਾਂ ਪ੍ਰੋਗਰਾਮ ਉਹ ਸ਼ੈੱਡ ਦੇ ਵਿੱਚ ਕੀਤਾ ਗਿਆ।
ਬਲਦੇਵ,
ਟਾਈਮ ਸਮਾਂ ਕਿੰਨੇ ਵਜੇ ਰੱਖਿਆ ਜੀ?
ਸਮਾਂ ਸਵੇਰੇ ਦਸ ਵਜੇ ਤੋਂ ਲੈ ਕੇ ਇੱਕ ਵਜੇ ਤੱਕ।
ਬਲਦੇਵ ਬਾਈ, ਬਲਦੇਵ।
ਕੋਈ
ਹਾਂ, ਕਰ ਲਓ, ਕਰ ਲਓ।
ਆਦਨ ਚੇਂਜ ਕਰ,
ਹਾਂਜੀ ਲਾਈ
ਬੈਠੋ ਜੀ।
ਆਦਨ ਚੇਂਜ ਕਰਨੀ,
ਬਸ ਸਰ ਹੈਂ, ਬਸ ਆਈਂ ਫੜ ਲਾ, ਹੱਥ 'ਚ ਫੜ ਲਾ।
ਆ ਦੇ ਦਿਓ, ਸਿੱਧਾ ਲਾ ਲਓ,
ਲੈ ਮੈਂ ਫੜਾ ਲਿਆ, ਆਈ ਜਾਣੀ ਆਵਾਜ਼।
ਇੱਦਾਂ ਹੀ ਫੜ ਲਓ, ਉੱਪਰ ਕਰੋ ਥੋੜ੍ਹਾ।
ਅ, ਬਲਦੇਵ ਜੀ, ਕੀ ਕਹਿਣਾ ਚਾਹੁੰਦੇ ਹੋ ਕਿ ਵੱਡਾ ਇਕੱਠ ਕੀਤਾ ਜਾ ਰਿਹਾ ਹੈ, ਉਸ ਬਾਰੇ ਇਕੱਠ ਬਾਰੇ ਜਾਣਕਾਰੀ ਦਿਓ।
ਸਭ ਤੋਂ ਪਹਿਲਾਂ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਜਿਹੜਾ ਇਹ ਚਾਰ ਤਰੀਕ ਦਾ ਇਕੱਠ ਹੈ, ਲੋਕਾਂ ਦੇ ਵਿੱਚ ਇਹ ਇੰਨਾ ਉਤਸ਼ਾਹ ਹੈ, ਜਿਹੜੇ ਲੋਕ ਅਕਾਲ ਤਖਤ ਨੂੰ ਸਮਰਪਿਤ ਹੈ। ਜਦੋਂ ਅਸੀਂ ਭਰਤੀ ਵਾਸਤੇ ਉਹਨਾਂ ਨੂੰ ਕਾਪੀ ਅੱਗੇ ਕਰਦੇ ਹਾਂ, ਉਹ ਕਾਪੀ ਦੇ ਅੱਗੇ ਸਿਰ ਝੁਕਾਉਂਦੇ ਆ, ਕਿਉਂਕਿ ਗੁਰੂ ਪਹਿਲਾਂ, ਸਾਨੂੰ ਅਕਾਲ ਤਖਤ ਪਹਿਲਾਂ, ਰਾਜਨੀਤੀ ਬਾਅਦ ਚ ਹੈ। ਲੇਕਿਨ ਦੂਜੇ ਪਾਸੇ ਕਿਹਾ ਜਾਂਦਾ ਦੂਜੇ ਬੰਦਿਆਂ ਪਾਸੋਂ ਕਿ ਇਹਨਾਂ ਦੇ ਅੱਲੇ ਪੱਲੇ ਕੱਖ ਨਹੀਂ। ਇਹ ਹੁਣ ਲੋਕਾਂ ਨੇ ਦੱਸਣਾ ਹੈ ਵੀ ਅਕਾਲ ਤਖਤ ਦੇ ਬੰਦਿਆਂ ਨੂੰ ਕਹਿ ਰਹੇ ਆ ਵੀ ਇਹਨਾਂ ਦੇ ਅੱਲੇ ਪੱਲੇ ਕੱਖ ਨਹੀਂ ਹੈਗਾ। ਇਹ ਹੁਣ ਸੰਗਤ ਨੇ ਦੱਸਣਾ ਹੈ ਵੀ ਸੰਗਤ ਚਾਰ ਤਰੀਕ ਨੂੰ ਕਿੰਨੀ ਪਹੁੰਚੂਗੀ, ਕਿਉਂਕਿ ਜਿੱਥੇ ਵੀ ਅਸੀਂ ਜਾਂਦੇ ਹਾਂ, ਅਸੀਂ ਇਲੈਕਸ਼ਨਾਂ 'ਚ ਵੀ ਘੁੰਮੇ ਹਾਂ, ਇਲੈਕਸ਼ਨਾਂ ਤੋਂ ਵੀ ਜ਼ਿਆਦਾ ਇਕੱਠ ਪਿੰਡਾਂ ਦੇ ਵਿੱਚ ਹੋ ਰਿਹਾ ਵੀ ਅਸੀਂ ਪਹੁੰਚਾਂਗੇ, ਅਸੀਂ ਗੱਡੀਆਂ ਲੈ ਕੇ ਆਵਾਂਗੇ, ਅਸੀਂ ਟਰਾਲੀਆਂ ਲੈ ਕੇ ਆਉਂਗੇ। ਇਹ ਇਸ ਤਰ੍ਹਾਂ ਦੀ ਸਾਨੂੰ ਇਹਦੇ ਵਿੱਚੋਂ ਆਵਾਜ਼ ਮਿਲ ਰਹੀ ਹੈ। ਲੋਕਾਂ 'ਚ ਬਹੁਤ ਭਾਰੀ ਉਤਸ਼ਾਹ ਹੈ। ਦੂਜੀ ਗੱਲ ਇਹ ਹੈ ਵੀ ਸਾਡੇ ਨਾਲ ਜੇ ਆਪਾਂ ਕਹੀਏ, ਇਹ ਸਾਰੇ ਜਿੰਨੇ ਬੰਦੇ ਬੈਠੇ ਹੈ, ਸਾਰੇ ਸਿਪਾਹੀ ਹੈ, ਇਹ ਵਰਕਰ ਹੈ, ਲੀਡਰ ਨਹੀਂ ਹੈ ਕੋਈ ਵੀ, ਕਿਉਂਕਿ ਲੀਡਰ ਸਿਰਫ ਇਕੱਠਾਂ ਦੇ ਵਿੱਚ ਜਾਂਦੇ ਹੁੰਦੇ ਆ।
ਨਾਮ ਲੈ,
ਵਰਕਰ ਹੈ ਜਿਹੜਾ, ਜਿਹੜਾ ਵਰਕਰ ਹੈ ਉਹ ਪਿੰਡ ਪਿੰਡ ਘੁੰਮਦਾ।
ਨਾਮ
ਇਹ ਜਿਹੜੀ ਟੀਮ ਬੈਠੀ ਹੈ, ਸਰਦਾਰ ਗੁਰਮੀਤ ਸਿੰਘ ਜੀ ਸਾਂਟੂ ਹੈ, ਮਨਜੀਤ ਸਿੰਘ ਜੀ ਮੁੰਦੋਂ ਹੈ, ਮਨਦੀਪ ਸਿੰਘ ਜੀ ਖਿਜਰਾਬਾਦ, ਉਹਨਾਂ ਦੇ ਨਾਲ ਸਰਬਜੀਤ ਸਿੰਘ ਜੀ ਕਾਦੀ ਮਾਜਰਾ, ਜਿੰਨੇ ਬੰਦੇ ਬੈਠੇ ਹੈ, ਸਰਦਾਰ ਭਗਤ ਸਿੰਘ ਜੀ, ਸਰਦਾਰ ਦਰਸ਼ਨ ਸਿੰਘ ਜੀ,
ਸਰਬ ਭਗਤ ਭਗਤ ਸਿੰਘ, ਭਗਤ ਸਿੰਘ ਪਿੰਡ
ਅ- ਅਮਰਿੰਦਰ
ਅਮਰਿੰਦਰ ਸਿੰਘ ਜੀ ਪੈਂਟਾ, ਇਹ ਸਾਰੇ ਹੁਣ ਚਾਹੇ ਅਲੱਗ-ਅਲੱਗ ਪਾਰਟੀਆਂ ਚੋਂ ਆਏ ਹੈ, ਲੇਕਿਨ ਹੁਣ ਸਾਰੇ ਅਕਾਲੀ ਦਲ ਨੂੰ ਸੁਰਜੀਤ ਕਰਨ ਵਾਸਤੇ ਆਪਣੀ ਮੁਹਿੰਮ ਚਲਾ ਰਹੇ ਆ।
ਆ ਜਾ ਬਸ, ਉਰੇ ਆ ਜਾ, ਉਰੇ ਆ ਜਾ।
ਹੋਰ ਬੋਲਣਾ ਬਸ
ਔਰ ਸਰ ਜੀ
ਜਿਹੜਾ ਮਰਜ਼ੀ ਹੈ।
ਠੀਕ ਹੋ ਗਿਆ, ਠੀਕ ਤਾਂ ਨਹੀਂ ਇਹਨਾਂ ਦੇ ਪੱਲੇ ਕੱਖ ਨਹੀਂ।
ਹੂੰ ਹੂੰ ਬਣ ਲੈਣ ਚਾਰ ਤਰੀਕ ਵਾਲੀ ਅਪੀਲ ਕਰ।
ਇੱਕ ਕਹਿ ਵਾਲੀ ਅਪੀਲ ਕਰ ਲਓ।
ਇਹਨਾਂ ਨੇ ਕਰ ਦੇਣੀ ਲਾਸਟ
ਠੀਕ,
ਬਾਕੀ ਤੁਹਾਡੀ ਇੱਛਾ ਹੈ।
ਕੋਈ ਨਹੀਂ, ਕੋਈ ਨਹੀਂ, ਇੱਕੋ ਚੀਜ਼ ਹੈ, ਫੜਾ ਫੜਾ।
ਇਹਨੇ ਅਪੀਲ ਹੀ ਕਰਨੀ ਹੈ, ਉਹ ਤਾਂ ਬਾਕੀ ਦਾ ਹੋ ਗਿਆ, ਕੁਝ ਹੋਰ ਵੀ ਦੱਸਣਾ ਤੁਸੀਂ ਅਪੀਲ ਹੀ ਕਰ ਦਿਓ।
ਆ ਮੈਂ ਉਹੀ ਕਹਿੰਦਾ ਬਸ ਉਹੀ ਗੱਲ।
ਕਾਦੀ ਮਾਜਰਾ ਸਾਹਿਬ, ਕੀ ਕਹਿਣਾ ਚਾਹੁੰਦੇ ਹੋ ਇਕੱਠ ਨੂੰ ਲੈ ਕੇ?
ਦੇਖੋ, ਮੈਂ ਤੁਹਾਡੇ ਮਾਧਿਅਮ ਰਾਹੀਂ ਸੰਗਤ ਨੂੰ ਅਪੀਲ ਕਰਨੀ ਚਾਹੁੰਦਾ ਵੀ ਪਰਸੋਂ ਨੂੰ ਵੱਧ ਤੋਂ ਵੱਧ ਸੰਗਤ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ, ਸਰਦਾਰ ਮਨਪ੍ਰੀਤ ਸਿੰਘ ਜੀ ਅਯਾਲੀ ਸਾਹਿਬ, ਜੋ ਸਮੁੱਚੀ ਅਕਾਲੀ ਲੀਡਰਸ਼ਿਪ ਪਹੁੰਚ ਰਹੀ ਹੈ, ਉਹਨਾਂ ਦੇ ਵਿਚਾਰ ਸੁਣਨ ਦੇ ਲਈ ਮੈਂ ਤੁਹਾਡੇ ਮਾਧਿਅਮ ਰਾਹੀਂ ਅਪੀਲ ਕਰਦਾ ਵੀ ਵੱਧ ਤੋਂ ਵੱਧ ਸੰਗਤ ਪਹੁੰਚੇ। ਸਾਰੇ ਪ੍ਰਬੰਧ ਕੀਤੇ ਗਏ, ਲੰਗਰ ਪਾਣੀ ਦਾ ਪ੍ਰਬੰਧ ਹੈ ਵੀ ਖਾਸ ਕਰਕੇ ਜਿੰਨੇ ਨੇੜੇ ਦੇ ਪਿੰਡ ਹੈ ਉਹ ਤਾਂ ਵੱਧ ਤੋਂ ਵੱਧ ਜ਼ਿਆਦਾ ਆ ਸਕਦੇ। ਸ਼ਹਿਰ ਵਾਸੀਆਂ ਨੂੰ, ਸਾਰੇ ਇਲਾਕਾ ਵਾਸੀਆਂ ਨੂੰ ਅਪੀਲ ਹੈ ਵੀ ਵੱਧ ਤੋਂ ਵੱਧ ਸੰਗਤ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ, ਮਨਪ੍ਰੀਤ ਸਿੰਘ ਅਯਾਲੀ, ਉਹਨਾਂ ਦੇ ਵਿਚਾਰ ਸੁਣਨ ਦੇ ਲਈ ਪਹੁੰਚਣ।
ਹੋਰ ਕਿਹੜੇ ਕਿਹੜੇ ਵੱਡੇ ਆਗੂ ਆ ਰਹੇ ਨੇ ਜੀ ਇਸ ਤੋਂ ਇਲਾਵਾ?
ਦੇਖੋ, ਵੱਡੇ ਆਗੂ ਤਾਂ ਇਹ ਹਾਲੇ ਤਾਂ ਭਰਤੀ ਮੁਹਿੰਮ ਚੱਲ ਰਹੀ ਹੈ। ਜੋ ਪੰਜ ਮੈਂਬਰੀ ਕਮੇਟੀ ਹੈ, ਉਹਨਾਂ ਦੇ ਵਿੱਚ ਸਰਦਾਰ ਮਨਪ੍ਰੀਤ ਸਿੰਘ ਅਯਾਲੀ ਸਾਹਿਬ ਨੂੰ ਸਾਡਾ ਜ਼ਿਲ੍ਹੇ ਦਿੱਤੇ ਗਏ ਆ, ਕਿਉਂਕਿ ਜੋ ਪੰਜ ਮੈਂਬਰੀ ਕਮੇਟੀ ਹੈ ਉਹਨਾਂ ਨੇ ਜ਼ਿਲ੍ਹੇ ਵਾਈਜ਼ ਉਹਨਾਂ ਨੂੰ ਵੰਡ ਦਿੱਤੇ ਗਏ। ਸਾਡੇ ਸਾਡਾ ਜ਼ਿਲ੍ਹਾ ਰੋਪੜ ਵਗੈਰਾ, ਲੁਧਿਆਣਾ ਵਗੈਰਾ, ਉਹ ਸਰਦਾਰ ਮਨਪ੍ਰੀਤ ਸਿੰਘ ਅਯਾਲੀ ਸਾਹਿਬ ਨੂੰ ਦਿੱਤਾ ਗਿਆ। ਸੋ ਉਹਨਾਂ ਨੇ ਇੱਥੇ ਆਉਣਾ, ਉਹਨਾਂ ਨੇ ਜੋ ਭਰਤੀ ਮੁਹਿੰਮ ਚੱਲਦੀ ਹੈ ਉਹਦੀ ਸ਼ੁਰੂਆਤ ਕਰਾਉਣ ਵਾਸਤੇ ਇੱਥੇ ਪਹੁੰਚ ਰਹੇ ਹਾਂ।
ਅਜਿਹੇ ਇਕੱਠ ਸਿਰਫ ਇੱਥੇ ਹੀ ਹੋ ਰਹੇ ਜਾਂ ਪੰਜਾਬ ਦੇ ਹੋਰਨਾਂ ਹਿੱਸਿਆਂ 'ਚ ਵੀ ਹੋ ਰਹੇ?
ਦੇਖੋ, ਉਹ ਤਾਂ ਤੁਸੀਂ ਦੇਖ ਹੀ ਰਹੇ ਆ, ਤੁਸੀਂ ਮੀਡੀਆ ਰਾਹੀਂ ਦੇਖ ਹੀ ਰਹੇ ਆ ਵੀ ਸਾਡੇ ਇਲਾਕੇ ਵਿੱਚ ਤਾਂ ਘਾਟ ਏਰੀਏ ਦੇ ਵਿੱਚ ਪਹਿਲੀ ਵਾਰੀ ਇਕੱਠ ਹੋਣ ਹੋਣ ਜਾ ਰਿਹਾ। ਤੁਸੀਂ ਦੇਖਿਆ ਹੇਠਾਂ ਮੁਕਤਸਰ ਵਗੈਰਾ, ਫਿਰੋਜ਼ਪੁਰ, ਲੁਧਿਆਣਾ, ਜਿੱਥੇ ਵੀ ਦੇਖਦੇ ਆ ਮੁਹਾਰੇ ਸੰਗਤ 'ਚ ਬਹੁਤ ਉਤਸ਼ਾਹ ਏ। ਅਸੀਂ ਵੀ ਦੇਖਿਆ, ਹੁਣ ਵੱਖ-ਵੱਖ ਪਿੰਡਾਂ 'ਚ ਡੇਲੀ ਜਾਂਦੇ ਹਾਂ, ਲੋਕ ਧੰਨਤਾ ਯੋਗ ਹੈ, ਉਹ ਸਾਨੂੰ ਕਹਿ ਰਹੇ ਵੀ ਤੁਸੀਂ ਬਹੁਤ ਵੱਡਾ ਹੰਭਲਾ ਮਾਰਿਆ। ਲੋਕ ਹੱਲਾਸ਼ੇਰੀ ਦੇ ਰਹੇ ਆ ਵੀ ਅਸੀਂ ਵੱਧ ਤੋਂ ਵੱਧ ਸੰਗਤ ਲਈ ਇੱਥੇ ਪਹੁੰਚਾਂਗੇ।
ਵਿੱਚ ਤੁਸੀਂ ਇੱਥੇ ਪਹੁੰਚੇ ਹੋ ਸਾਡੀ ਪ੍ਰੈਸ ਕਾਨਫਰੰਸ ਵਿੱਚ। ਅੱਜ ਜਿਹੜਾ ਮੇਨ ਕਾਰਨ ਹੈ ਉਹ ਇਹ ਹੈ ਕਿ ਜੋ ਦੋ ਦਸੰਬਰ ਨੂੰ ਦੋ ਦਸੰਬਰ ਨੂੰ ਜੋ ਫਸੀਲ ਤੇ ਫੈਸਲੇ ਹੋਏ ਸੀਗੇ, ਉਹਦੇ ਵਿੱਚ ਜਿਹੜਾ ਪੰਜ ਸੱਤ ਮੈਂਬਰੀ ਕਮੇਟੀ ਬਣਾਈ ਗਈ ਸੀ ਭਰਤੀ ਵਾਸਤੇ, ਸੋ ਉਹਦੇ ਵਿੱਚ ਜਿਹੜੀ ਦੂਈ ਧਿਰ ਹੈ, ਜਿਹੜੀ ਇਸ ਟਾਈਮ ਮੌਜੂਦਾ ਧਿਰ ਹੈ, ਉਸ ਨੇ ਜਿਹੜੀ ਭਰਤੀ ਕਰੀ ਹੈ ਸਾਰੀ ਫੇਕ ਕਰੀ ਹੈ ਔਰ ਆਪੇ ਉਹਨਾਂ ਨੇ ਭਰਤੀ ਕਰਕੇ ਫੇਕ ਆਪੇ ਆਪਣੇ ਡੈਲੀਗੇਟ ਬਣਾ ਕੇ ਆਪੇ ਉਹ ਪ੍ਰਧਾਨ ਬਣ ਕੇ ਬੈਠ ਗਏ।
ਚਾਰ, ਹਾਂ ਚਲੋ,
ਲੇਕਿਨ ਇੱਕ ਪਾਸੇ ਸ੍ਰੀ ਅਕਾਲ ਤਖਤ ਸਾਹਿਬ ਤੋਂ ਸੱਤ ਮੈਂਬਰੀ ਕਮੇਟੀ ਬਣਾਈ ਹੈ ਜੋ ਭਰਤੀ ਕਰ ਰਹੀ ਹੈ। ਸੋ ਪਹਿਲਾਂ ਇਹ ਛੇ ਮੈਂਬਰੀ ਸੀ, ਬਾਅਦ 'ਚ ਇਸ ਨੂੰ ਸੱਤ ਮੈਂਬਰੀ ਕੀਤਾ ਗਿਆ। ਸੋ ਉਹਦੇ ਦੋ ਮੈਂਬਰ ਜਿਹੜੇ ਇਹਨਾਂ ਦੇ ਚਮਚੇ ਸੀਗੇ ਉਹ ਭੱਜ ਚੁੱਕੇ ਆ, ਲੇਕਿਨ ਪੰਜ ਮੈਂਬਰੀ ਕਮੇਟੀ ਜਿਹੜੀ ਰਹਿ ਚੁੱਕੀ ਹੈ ਉਹ ਅਲੱਗ-ਅਲੱਗ ਸ਼ਹਿਰਾਂ ਵਿੱਚ ਜਾ ਕੇ, ਅਲੱਗ-ਅਲੱਗ ਜ਼ਿਲ੍ਹਿਆਂ ਵਿੱਚ ਜਾ ਕੇ ਭਰਤੀ ਕਰ ਰਹੀ ਹੈ ਔਰ ਉਸ ਨੂੰ ਬਹੁਤ ਉਤਸ਼ਾਹ ਮਿਲ ਰਿਹਾ ਹੈ। ਐਸੇ ਤਰ੍ਹਾਂ ਹੀ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਨੇ ਸਾਨੂੰ ਟਾਈਮ ਦਿੱਤਾ ਹੈ ਚਾਰ ਆਪਣਾ ਚਾਰ ਮਈ ਨੂੰ ਔਰ ਇੱਥੇ ਆ ਰਿਹਾ, ਜੋ ਭਰਤੀ ਮੁਹਿੰਮ ਹੈ ਉਸ ਨੂੰ ਹੋਰ ਹੁੰਗਾਰਾ ਦੇਣ ਵਾਸਤੇ ਇੱਥੇ ਪਹੁੰਚ ਰਹੇ ਆ। ਉਸ ਵਿੱਚ ਗਿਆਨੀ ਜੀ ਆਪਣਾ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਸਾਬਕਾ ਜਥੇਦਾਰ ਜੀ ਗਿਆਨੀ ਹਰਪ੍ਰੀਤ ਸਿੰਘ ਜੀ ਅਤੇ ਐਮ ਐਲ ਏ ਮਨਪ੍ਰੀਤ ਸਿੰਘ ਇਆਲੀ ਉਹ ਵੀ ਪਹੁੰਚ ਰਹੇ ਹੈ। ਸੋ ਸਾਰੀਆਂ ਸੰਗਤਾਂ ਨੂੰ ਸਾਡੇ ਵੱਲੋਂ ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ, ਉਹਦੇ ਵਿੱਚ ਇਹੀ ਸੰਦੇਸ਼ਾ ਦਿੱਤਾ ਜਾ ਰਿਹਾ ਕਿ ਚਾਰ ਤਰੀਕ ਨੂੰ ਸਹੀ ਦਸ ਵਜੇ ਗੁਰਦੁਆਰਾ ਗੜੀ ਭਾਰੁਖਾ ਸਾਹਿਬ ਦੇ ਸਾਹਮਣੇ ਵੱਡਾ ਇਕੱਠ ਕੀਤਾ ਜਾ ਰਿਹਾ ਹੈ। ਉਸ ਵਿੱਚ ਸਾਰੀਆਂ ਸੰਗਤਾਂ ਵੱਧ ਤੋਂ ਵੱਧ ਪਹੁੰਚਣ, ਉਹਨਾਂ ਦੇ ਵਿਚਾਰ ਸੁਣਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਮੈਂ ਬੇਨਤੀ ਕਰਾਂਗਾ
ਪੁੱਛ ਲੈਣਾ, ਕੋਈ ਨਹੀਂ।
ਨਹੀਂ, ਕੋਈ ਨਹੀਂ, ਬੁਲਾ ਲੈਂਦੇ।
ਅਹ ਪੈਂਟਾ ਜੀ, ਕਿੰਨੀ ਕੁ ਸੰਗਤ ਹੈ ਜਿਹੜੀ ਇਹ ਪਹੁੰਚੇਗੀ ਇਸ?
ਸਭ ਤੋਂ ਪਹਿਲਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਗਭਗ ਇੱਕ ਹਫ਼ਤੇ ਦੇ ਵਿੱਚ ਅਸੀਂ ਵੱਖ-ਵੱਖ ਟੀਮਾਂ ਬਣਾ ਕੇ ਵੱਖ-ਵੱਖ ਪਿੰਡਾਂ ਦੇ ਵਿੱਚ ਜਾ ਰਹੇ ਹਾਂ, ਸੰਗਤਾਂ ਨਾਲ ਸੰਪਰਕ ਕਰ ਰਹੇ ਹਾਂ ਤੇ ਸਾਨੂੰ ਉਮੀਦ ਹੈ ਕਿ ਬਹੁਤ ਤਾਦਾਦ ਦੇ ਵਿੱਚ ਸੰਗਤ ਪਹੁੰਚੂਗੀ, ਕਿਉਂਕਿ ਇਹੋ ਜਿਹੇ ਇਕੱਠਾਂ ਦੇ ਕਦੇ ਐਸਟੀਮੇਟ ਨਹੀਂ ਹੁੰਦੇ ਤੇ ਫੇਰ ਵੀ ਸਾਨੂੰ ਉਮੀਦ ਹੈ ਲਗਭਗ ਪੰਦਰਾਂ ਸੌ ਦੋ ਹਜ਼ਾਰ ਦੇ ਲਗਭਗ ਘੱਟੋ ਘੱਟ ਸੰਗਤ ਇਸ ਸਮਾਗਮ ਦੇ ਵਿੱਚ ਪਹੁੰਚੂਗੀ, ਕਿਉਂਕਿ ਜੋ ਮੌਜੂਦਾ ਹਾਲਾਤ ਨੇ ਸਿੱਖ ਪੰਥ ਦੇ, ਪੰਜਾਬ ਦੇ, ਅਕਾਲੀ ਦਲ ਦੇ, ਉਹ ਬਹੁਤ ਭੈੜੇ ਨੇ, ਕਿਉਂਕਿ ਅਕਾਲੀ ਦਲ ਹੀ ਇੱਕ ਇਹੋ ਜਿਹੀ ਪਾਰਟੀ ਹੈ ਜੋ ਪੰਜਾਬ ਦੀ ਸਿੱਖ ਪੰਥ ਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਹੱਕਾਂ ਵਾਸਤੇ ਲੜ ਸਕਦੀ ਹੈ। ਸੋ ਅਕਾਲੀ ਦਲ ਦਾ ਸੁਰਜੀਤ ਹੋਣਾ ਪੰਜਾਬ ਦੇ ਲਈ, ਸਿੱਖ ਪੰਥ ਲਈ ਬਹੁਤ ਜ਼ਰੂਰੀ ਹੈ। ਇਸ ਸੰਬੰਧ ਦੇ ਵਿੱਚ ਹੀ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਉਹ ਭਰਤੀ ਮੁਹਿੰਮ ਨੂੰ ਹੀ ਤੇਜ਼ ਕਰਨ ਦੇ ਲਈ ਪਹੁੰਚ ਰਹੇ ਨੇ ਤੇ ਅਸੀਂ ਅਪੀਲ ਕਰਦੇ ਹਾਂ ਸੰਗਤਾਂ ਨੂੰ, ਪੇਂਡੂ ਸੰਗਤਾਂ ਤੇ ਸ਼ਹਿਰੀ ਸੰਗਤਾਂ ਨੂੰ ਕਿ ਭਾਈ ਵੱਧ ਤੋਂ ਵੱਧ ਇਸ ਇਕੱਤਰਤਾ ਦੇ ਵਿੱਚ ਪਹੁੰਚ ਕੇ ਗਿਆਨੀ ਹਰਪ੍ਰੀਤ ਸਿੰਘ ਸਿੰਘ ਸਾਹਿਬ ਦੇ ਵਿਚਾਰ ਸੁਣੋ, ਮਨਪ੍ਰੀਤ ਸਿੰਘ ਇਆਲੀ ਉਹਨਾਂ ਦੇ ਵਿਚਾਰ ਸੁਣੋ ਤੇ ਸਾਡੇ ਪੰਜਾਬ ਦੀ ਬੇਦਾਗ ਸ਼ਖਸੀਅਤ ਜੋ ਲਗਭਗ ਪੱਚੀ ਸਾਲਾਂ ਤੋਂ ਜੋ ਇਹ ਅਕਾਲੀ ਦਲ ਦੇ ਲੀਡਰ ਆਪ ਹੁਦਰੀਆਂ ਕਰ ਰਹੇ ਨੇ ਅਕਾਲੀ ਸਿਧਾਂਤਾਂ ਦੀਆਂ, ਅਕਾਲੀ ਮਰਿਆਦਾ ਦੀਆਂ, ਜਿਨ੍ਹਾਂ ਨੇ ਰੱਜ ਕੇ ਧੱਜੀਆਂ ਉਡਾਈਆਂ, ਜਿਸ ਕਾਰਨ ਅੱਜ ਪੰਥ ਦਾ, ਅੱਜ ਅਕਾਲੀ ਦਲ ਦਾ ਇਹ ਹਾਲ ਹੋਇਆ। ਸਰਦਾਰ ਰਵੀ ਇੰਦਰ ਸਿੰਘ ਜੀ ਉਹ ਵਿਸ਼ੇਸ਼ ਤੌਰ ਤੇ ਪਹੁੰਚ ਰਹੇ ਨੇ। ਸਮੁੱਚੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਇਸ ਇਕੱਠ ਦੇ ਵਿੱਚ ਪਹੁੰਚ ਕੇ ਸੰਗਤਾਂ ਦੇ ਵਿਚਾਰ ਸੁਣੋ, ਲੀਡਰਾਂ ਦੇ ਸਾਡੇ ਵਿਚਾਰ ਸੁਣੋ।
ਇਸ ਦਿਨ ਕੋਈ ਵੱਡਾ ਐਲਾਨ ਵੀ ਕੀਤਾ ਜਾ ਸਕਦਾ ਹੈ ਜੀ?
ਵੱਡਾ ਐਲਾਨ ਤਾਂ ਇਹੀ ਹੈ ਜੀ ਵੀ ਇਹਦੇ ਬਾਰੇ ਹੀ ਹੈ, ਭਰਤੀ ਜੋ ਹੈਗੀ ਹੈ ਭਰਤੀ ਦੇ ਸੰਬੰਧ ਦੇ ਵਿੱਚ ਹੈਗੀ ਹੈ, ਕਿਉਂਕਿ ਮੇਨ ਜਿਹੜਾ ਸਾਡਾ ਜੋ ਹੈਗਾ ਇਹ ਸੰਘਰਸ਼ ਹੈ ਹਜੇ ਤਾਂ ਭਰਤੀ ਕਰਨ ਤੇ ਜ਼ੋਰ ਹੈ, ਕਿਉਂਕਿ ਉਸ ਤੋਂ ਬਾਅਦ ਹੀ ਜੋ ਅੱਗੇ ਦਾ ਜੋ ਕੋਈ ਪ੍ਰੋਗਰਾਮ ਹੋਊਗਾ ਉਹ ਤੁਹਾਡੇ ਸਾਹਮਣੇ।
ਸੁਖਬੀਰ sukhbir singh badal ਸਾਹਿਬ ਵੀ ਜਿਹੜਾ ਹੈ ਕਹਿ ਰਹੇ ਨੇ ਕਿ ਪੱਚੀ ਲੱਖ ਤੋਂ ਵੱਧ ਭਰਤੀ ਕਰ ਚੁੱਕੇ ਆ ਉਹ ਪੰਜਾਬ ਦੇ ਵਿੱਚ।
ਦੇਖੋ ਜੀ, ਕਹਿਣ ਨੂੰ ਤਾਂ ਉਹ ਇੱਕ ਕਰੋੜ ਕਹਿ ਦੇਣ ਵੀ ਭਰਤੀ ਕਰਤੀ, ਮਸਲਾ ਤਾਂ ਇਦਾਂ ਹੈ ਨਾ ਵੀ ਮਸਲਾ ਤਾਂ ਵੋਟਾਂ ਤਾਂ ਪਈਆਂ ਅਠਾਰਾਂ ਲੱਖ ਤੇ ਪੱਚੀ ਲੱਖ ਕਿੱਥੋਂ ਹੋ ਗਈ ਭਰਤੀ? ਤੇ ਕਹਿਣ ਨੂੰ ਜਿੰਨੇ ਮਰਜ਼ੀ ਕਹੀ ਜਾਣ ਬੋਗਸ ਭਰਤੀ ਹੈ, ਸਾਡੀ ਜੋ ਭਰਤੀ ਹੈ ਬਿਲਕੁਲ ਇੱਕ ਨੰਬਰ ਦੇ ਵਿੱਚ ਸਹੀ ਭਰਤੀ ਹੈ। ਬਕਾਇਦਾ ਅਸੀਂ ਆਧਾਰ ਕਾਰਡ ਨੰਬਰ ਉਹ ਪਰਚੀ ਤੇ ਪਾਉਂਦੇ ਆ, ਫੋਨ ਨੰਬਰ ਲਿਖਦੇ ਆ, ਤੇ ਇਦਾਂ ਨਹੀਂ ਹੈਗਾ ਵੀ ਅਸੀਂ ਘਰ ਬੈਠ ਕੇ ਹੀ ਵੋਟਰ ਲਿਸਟ ਲੈ ਕੇ ਪਰਚੀਆਂ ਕੱਟਤੀਆਂ ਤੇ ਕਹਿ ਤਾ ਭਰਤੀ ਹੋ ਗਈ। ਤੁਸੀਂ ਆਪਣੇ ਲੈਵਲ ਤੇ ਫੋਨ ਕਰਕੇ ਵੀ, ਤੁਸੀਂ ਚਾਹੇ ਪ੍ਰੈਸ ਵਾਲੇ ਆ, ਜੇ ਤੁਹਾਨੂੰ ਅਸੀਂ ਕਾਪੀ ਦੀਆਂ ਭਰਤੀਆਂ ਦਿਖਾ ਦਾਂਗੇ, ਤੁਸੀਂ ਆਪਣੇ ਲੈਵਲ ਤੇ ਫੋਨ ਤੇ ਫੋਨ ਕਰਕੇ ਪੁੱਛ ਸਕਦੇ ਹੋ ਕਿ ਤੁਸੀਂ ਅਕਾਲੀ ਦਲ ਦੀ ਜੋ ਅਕਾਲ ਤਖਤ ਸਾਹਿਬ ਦਾ ਆਦੇਸ਼ ਦੇ ਅਨੁਸਾਰ ਜੋ ਭਰਤੀ ਹੋ ਰਹੀ ਆ, ਤੁਸੀਂ ਉਹਦੇ ਮੈਂਬਰ ਬਣੇ ਹੋ। ਜੇ ਸੰਗਤ ਨੇ ਹਾਂ ਕਹਿਤੀ ਫਿਰ ਤਾਂ ਤੁਸੀਂ ਆਪੇ ਕਹੋਗੇ ਕਿ ਤੁਹਾਡੀ ਭਰਤੀ ਸਹੀ ਹੈ।
ਪੈਂਟਾ ਜੀ, ਜਦੋਂ ਵੀ ਬਗਾਵਤ ਹੁੰਦੀ ਹੈ ਅਕਾਲੀ ਦਲ ਦੇ ਵਿੱਚ, ਇੱਕ ਨਵੀਂ ਪਾਰਟੀ ਜਨਮ ਲੈਂਦੀ ਹੈ। ਨਵੀਂ ਪਾਰਟੀ ਜਦੋਂ ਬਣਦੀ ਹੈ ਤਾਂ ਉਹ ਆਪਣੇ ਮੁੱਦਿਆਂ ਨੂੰ ਲੈ ਕੇ ਤੁਰ ਪੈਂਦੀ ਹੈ ਤੇ ਪੰਥਕ ਮੁੱਦਿਆਂ ਦੀ ਗੱਲ ਕਰਨਾ ਜਿਹੜੀ ਛੱਡ ਦਿੱਤੀ ਜਾਂਦੀ ਹੈ। ਲੱਗਦਾ ਹੈ ਕਿ ਹੁਣ ਇੱਕ ਹੋਰ ਪਾਰਟੀ ਦਾ ਜਨਮ ਹੋਏਗਾ ਜੀ, ਜਾਂ ਫਿਰ ਕਿਸੇ ਕਿਸੇ ਸਮੇਂ ਤੇ ਸਾਰੀਆਂ ਪਾਰਟੀਆਂ ਇਕੱਠੀਆਂ ਹੋ ਕੇ ਅਕਾਲੀ ਦਲ ਨੂੰ ਮਜ਼ਬੂਤ ਕਰਨਗੀਆਂ?
ਨਵੀਂ ਪਾਰਟੀ ਦਾ ਕੋਈ ਜਨਮ ਨਹੀਂ ਜਨਮ ਨਹੀਂ ਹੋਊਗਾ ਜੀ, ਕਿਉਂਕਿ ਅਸੀਂ ਤਾਂ ਸ਼੍ਰੋਮਣੀ ਅਕਾਲੀ ਦਲ ਨੂੰ ਸੁਰਜੀਤ ਕਰਨ ਲੱਗੇ ਹੋਏ ਹਾਂ।
ਹੂੰ
ਅੱਜ ਜੋ ਸ਼੍ਰੋਮਣੀ ਅਕਾਲੀ ਦਲ ਦੀ ਇੱਕ ਪਰਿਵਾਰ ਵੱਲੋਂ ਜੋ ਦੁਰਦਸ਼ਾ ਸਿਧਾਂਤਕ ਘਾਣ ਕਰਕੇ ਕੀਤੀ ਗਈ ਹੈ, ਉਹ ਤੁਹਾਡੇ ਸਾਹਮਣੇ ਹੈ। ਅਸੀਂ ਲਗਭਗ ਤੁਹਾਨੂੰ ਦੱਸਿਆ ਹੀ ਕਿ ਪੱਚੀ ਸਾਲਾਂ ਤੋਂ ਅਕਾਲੀ ਦਲ ਦੀ ਅਕਾਲੀ ਦਲ ਮੁੜ ਅਕਾਲੀ ਦਲ ਨੂੰ ਲੀਹਾਂ ਤੇ ਲਿਆਉਣ ਵਾਸਤੇ, ਅਸਲੀ ਸਿਧਾਂਤਕ ਤੌਰ ਤੇ ਅਕਾਲੀ ਦਲ ਨੂੰ ਲੀਹਾਂ ਤੇ ਲਿਆਉਣ ਵਾਸਤੇ ਲੜਾਈ ਲੜ ਰਹੇ ਹਾਂ। ਅਸੀਂ ਕੋਈ ਨਵੀਂ ਪਾਰਟੀ ਨਹੀਂ ਬਣਾ ਰਹੇ, ਅਸੀਂ ਤਾਂ ਉਸੇ ਪਾਰਟੀ ਵਾਸਤੇ ਸੰਘਰਸ਼ ਕਰ ਰਹੇ ਹਾਂ ਜਿਸ ਪੰਥਕ ਪਾਰਟੀ ਨੂੰ, ਜਿਹੜੀ ਸ਼ਹੀਦਾਂ ਦੀ ਪਾਰਟੀ ਹੈ, ਜਿਹੜੀ ਸੰਘਰਸ਼ਾਂ ਚੋਂ ਨਿਕਲੀ ਹੈ, ਉਸ ਪਾਰਟੀ ਦੇ ਉੱਤੇ ਇੱਕ ਪਰਿਵਾਰ ਕਬਜ਼ਾ ਕਰੀ ਬੈਠਾ, ਉਹਨਾਂ ਤੋਂ ਅਸੀਂ ਮੁਕਤ ਕਰਾਉਣ ਦੀ ਲੜਾਈ ਲੜ ਰਹੇ ਹਾਂ, ਨਾ ਕਿ ਅਸੀਂ ਨਵੀਂ ਪਾਰਟੀ ਨੂੰ ਬਣਾਉਣ ਦੀ ਲੜਾਈ ਲੜ ਰਹੇ ਹਾਂ।
ਜੇਕਰ ਜਿਸ ਪਰਿਵਾਰ ਦਾ ਤੁਹਾਡੇ ਵੱਲੋਂ ਜ਼ਿਕਰ ਕੀਤਾ ਜਾ ਰਿਹਾ, ਉਹ ਪਰਿਵਾਰ ਇਸ ਪਾਰਟੀ ਤੋਂ ਵੱਖ ਹੋ ਜਾਂਦਾ ਜਾਂ ਲਾਂਭੇ ਕਰ ਦਿੱਤਾ ਜਾਂਦਾ, ਫਿਰ ਸਾਰੀਆਂ ਪਾਰਟੀਆਂ ਇਕਜੁੱਟ ਹੋਣਗੀਆਂ, ਅਕਾਲੀ ਦਲ ਦੇ ਵਿੱਚ ਜੁੜਨਗੀਆਂ ਜੀ?
ਬਿਲਕੁਲ ਬਿਲਕੁਲ ਇਕਜੁੱਟ ਹੋਣਗੀਆਂ ਜੀ, ਤੁਹਾਡੇ ਸਾਹਮਣੇ ਸਭ ਕੁਝ ਆ ਜਾਊਗਾ, ਕਿਉਂਕਿ ਅਕਾਲੀ ਦਲ ਪੰਥ ਦੀ ਪਾਰਟੀ ਹੈ। ਇਸ ਗੱਲ ਨੂੰ ਇੱਕ ਪਰਿਵਾਰ ਦਾ ਪਰਿਵਾਰ ਵੀ ਮੰਨਦਾ ਹੈ ਕਿ ਅਕਾਲੀ ਦਲ ਸਿੱਖ ਕੌਮ ਦੀ ਪੰਥ ਦੀ ਪਾਰਟੀ ਹੈ, ਪੰਜਾਬ ਦੀ ਪਾਰਟੀ ਹੈ। ਜੇ ਉਹ ਇਸ ਗੱਲ ਨੂੰ ਮੰਨਦਾ ਸੀ, ਬਹੁਤ ਵਾਰ ਸੁਣਿਆ ਟੀਵੀ ਰਾਹੀਂ, ਤੁਹਾਡੇ ਚੈਨਲਾਂ ਰਾਹੀਂ, ਕਿ ਉਹ ਇਹ ਗੱਲ ਕਹਿੰਦੇ ਨੇ ਕਿ ਜੋ ਅਕਾਲੀ ਦਲ ਉਹ ਪੰਥ ਦੀ ਪਾਰਟੀ ਹੈ। ਪਰ ਜੇ ਪੰਥ ਦੀ ਪਾਰਟੀ ਹੈ, ਜੇ ਪੰਥ ਨਹੀਂ ਚਾਹੁੰਦਾ ਕਿ ਭਾਈ ਤੁਸੀਂ ਪ੍ਰਧਾਨ ਰਹੋ, ਤੁਸੀਂ ਲਾਂਭੇ ਹੋ ਜਾਓ, ਇਸ ਕਰਕੇ ਕਹਿੰਦੇ ਕੁਝ ਹੋਰ ਨੇ, ਕਰਦੇ ਕੁਝ ਹੋਰ ਨੇ। ਉਸ ਉਹ ਇਸ ਪਾਰਟੀ ਨੂੰ, ਅਕਾਲੀ ਦਲ ਨੂੰ ਆਪਣੇ ਪਰਿਵਾਰ ਦੀ ਜਗੀਰ ਸਮਝੀ ਬੈਠੇ ਨੇ, ਇਸੇ ਕਰਕੇ ਉਹ ਅਸਤੀਫਾ ਨਹੀਂ ਦੇ ਰਹੇ।
ਫਿਰ ਉਸ ਪਾਰਟੀ ਦੇ ਪ੍ਰਧਾਨ ਦੀ ਚੋਣ ਕਿਵੇਂ ਹੋਊਗੀ? ਕਿਉਂਕਿ ਜਿੰਨੀਆਂ ਵੀ ਤੁਹਾਡੀਆਂ ਜਿਹੜੀਆਂ ਪਾਰਟੀਆਂ, ਅਕਾਲੀ ਦਲ ਅੰਮ੍ਰਿਤਸਰ, ਉੱਨੀ ਸੌ ਵੀਹ ਜਾਂ ਹੋਰ ਪਾਰਟੀਆਂ ਵੀ ਹੈ, ਉਹਨਾਂ ਦੇ ਆਗੂ ਸਾਹਿਬਾਨ ਤਾਂ ਨਹੀਂ ਕਹਿਣਗੇ ਵੀ ਮੈਂ ਪ੍ਰਧਾਨ ਬਣਾਂਗਾ, ਮੈਂ ਪ੍ਰਧਾਨ ਬਣਾਂਗਾ, ਰੌਲਾ ਫੇਰ ਉਹੀ ਪੈ ਜਾਵੇ ਜੀ।
ਦੇਖੋ ਜੀ, ਅਕਾਲੀ ਦਲ ਉੱਨੀ ਸੌ ਵੀਹ ਦੀ ਮੈਂ ਤੁਹਾਨੂੰ ਗੱਲ ਦੱਸਦਾ ਜੀ। ਅਕਾਲੀ ਦਲ ਉੱਨੀ ਸੌ ਵੀਹ ਸਾਡੀ ਜਲੰਧਰ ਮੀਟਿੰਗ ਹੋਈ ਸੀਗੀ ਪਿਛਲੇ ਮਹੀਨੇ, ਉਹਦੇ ਵਿੱਚ ਅਕਾਲੀ ਦਲ ਉੱਨੀ ਸੌ ਵੀਹ ਭੰਗ ਕਰਤਾ ਅਕਾਲ ਤਖਤ ਸਾਹਿਬ ਦੇ ਆਦੇਸ਼ਾਂ ਦੇ ਅਨੁਸਾਰ, ਜਥੇਦਾਰ ਦੇ ਆਦੇਸ਼ਾਂ ਦੇ ਅਨੁਸਾਰ, ਜੋ ਦੋ ਦਸੰਬਰ ਨੂੰ ਫੈਸਲਾ ਹੋਇਆ ਸੀ ਕਿ ਸਾਰੇ ਆਪਣੇ ਆਪਣੇ ਚੁੱਲ੍ਹੇ ਸਮੇਟ ਕੇ ਇੱਕ ਝੰਡੇ ਥੱਲੇ ਇਕੱਤਰ ਹੋ, ਅਕਾਲ ਸਾਹਿਬ ਅਕਾਲ ਤਖਤ ਸਾਹਿਬ ਦੇ ਝੰਡੇ ਥੱਲੇ ਇਕੱਤਰ ਹੋ। ਇਸੇ ਤਰਜ਼ ਤੇ ਚੱਲਦੇ ਹੋਏ ਸਰਦਾਰ ਰਵੀ ਇੰਦਰ ਸਿੰਘ ਹੋਣਾ ਨੇ ਅਕਾਲੀ ਦਲ ਉੱਨੀ ਸੌ ਵੀਹ ਭੰਗ ਕਰਤਾ ਤੇ ਅਸੀਂ ਵੀ ਇਸ ਭਰਤੀ ਦੇ ਵਿੱਚ ਸ਼ਾਮਲ ਹਾਂ। ਜਿਹੜਾ ਭਰਤੀ ਵੱਧ ਕਰੂਗਾ, ਜੋ ਆਪਣੀ ਹਿੰਮਤ ਕਰੂਗਾ, ਜੋ ਵੀ ਸਿੱਖ ਸੰਗਤਾਂ ਜਿਹਨੂੰ ਚਾਹੁਣਗੀਆਂ, ਉਹ ਆਪਣਾ ਪ੍ਰਧਾਨ ਚੁਣ ਲੂਗਾ ਜੀ। ਕਿਉਂਕਿ ਹੁਣ ਮੌਜੂਦਾ ਸਮੇਂ ਕੋਈ ਇਹੋ ਜਿਹੀ ਗੱਲ ਨਹੀਂ ਹੈ ਕਿ ਕੋਈ ਆਪਸੀ ਮਤਭੇਦ ਹੈ, ਆਪਸੀ ਕੁਝ ਹੋਰ ਹੈ। ਸਭ ਇੱਕ ਅਕਾਲ ਤਖਤ ਸਾਹਿਬ ਦੇ ਝੰਡੇ ਥੱਲੇ ਇਕੱਠੇ ਹੋ ਕੇ ਆਪਣੀ ਲੜਾਈ ਲੜ ਰਹੇ ਆ, ਕਿਉਂਕਿ ਜੋ ਪੁਰਾਤਨ ਸਮਿਆਂ ਦੇ ਵਿੱਚ ਵੀ ਜੋ ਸਿੱਖਾਂ ਦੀਆਂ ਮਿਸਲਾਂ ਸੀ, ਉਸ ਸਮੇਂ ਵੀ ਉਹ ਸਾਰੇ ਮਤਭੇਦ ਆਪਣੇ ਮਿਟਾ ਕੇ ਇੱਕ ਇੱਕ ਝੰਡੇ ਥੱਲੇ ਇਕੱਤਰ ਹੁੰਦਾ ਸੀ ਅਕਾਲ ਤਖਤ ਸਾਹਿਬ ਦੇ, ਤੇ ਅੱਜ ਵੀ ਉਸੇ ਤਰ੍ਹਾਂ ਇੱਕ ਅਕਾਲ ਤਖਤ ਸਾਹਿਬ ਦੇ ਝੰਡੇ ਥੱਲੇ ਹੋ ਕੇ ਆਪਣੀ ਜੋ ਲੜਾਈ ਆ ਉਹ ਲੜ ਰਹੇ ਨੇ।
ਸ਼ਾਟੂ ਜੀ, ਲਗਾਤਾਰ ਤੁਹਾਡੀ ਮੀਟਿੰਗਾਂ ਪਿੰਡਾਂ ਦੇ ਵਿੱਚ ਹੋ ਰਹੀਆਂ ਨੇ, ਤਾਂ ਕਿਵੇਂ ਦਾ ਹੁੰਗਾਰਾ ਮਿਲ ਰਿਹਾ ਹੈ ਕਿ ਕਿੰਨਾ ਕੁ ਵੱਡਾ ਇਕੱਠ ਹੋਣ ਦੀ ਉਮੀਦ ਹੈ? ਕਿਉਂਕਿ ਹੁਣ ਤੱਕ ਤੁਸੀਂ ਕਈ ਪਿੰਡਾਂ ਦੇ ਵਿੱਚ ਮੀਟਿੰਗਾਂ ਕਰ ਚੁੱਕੇ ਹੋ, ਲਗਾਤਾਰ ਤੁਹਾਡਾ ਸੋਸ਼ਲ ਮੀਡੀਆ ਤੇ ਅਸੀਂ ਦੇਖਦੇ ਹਾਂ ਫੋਟੋ ਵਗੈਰਾ ਵੀ, ਤਾਂ ਕੀ ਲੋਕ ਕਹਿੰਦੇ ਨੇ ਇਸ ਜਿਹੜਾ ਪੰਥਕ ਇਕੱਠ ਬਾਰੇ?
ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੀ ਗੱਲ ਇੱਦਾਂ ਹੈ ਵੀ ਇਹ ਜਿਹੜਾ ਪੰਥਕ ਇਕੱਠ ਹੋ ਰਿਹਾ, ਇਹ ਕੋਈ ਕਿਸੇ ਪਾਰਟੀ ਦਾ ਇਕੱਠ ਨਹੀਂ ਹੈ। ਇਹ ਅਕਾਲ ਤਖਤ ਵੱਲੋਂ ਜਿਹੜੀ ਕਮੇਟੀ ਸਾਜੀ ਗਈ ਸੀ ਸੱਤ ਮੈਂਬਰੀ, ਉਹਦਾ ਇਹ ਇਕੱਠ ਸੀ। ਉਹਨਾਂ ਨੂੰ ਕਿਹਾ ਸੀ ਵੀ ਸੱਤ ਮੈਂਬਰੀ, ਉਹਦਾ ਜਿਹੜਾ ਪ੍ਰਧਾਨ ਵੀ ਅਕਾਲ ਤਖਤ ਵੱਲੋਂ ਹਰਜਿੰਦਰ ਸਿੰਘ ਧਾਮੀ, ਜਿਹੜੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ, ਉਹਨਾਂ ਨੂੰ ਥਾਪਿਆ ਗਿਆ ਸੀ। ਲੇਕਿਨ ਉਹਨਾਂ ਨੇ ਇਸ ਕਮੇਟੀ ਨੂੰ ਖਾਰਜ ਕਰਨ ਵਾਸਤੇ, ਇਹਨੂੰ ਮਤਲਬ ਕਰਨ ਵਾਸਤੇ ਉਹ ਸਾਰੇ ਦੋਹੇ ਪ੍ਰਧਾਨ, ਸਾਬਕਾ ਪ੍ਰਧਾਨ ਕਿਰਪਾਲ ਸਿੰਘ।